ਹਾਂਜੀ ਮਰੀਜ਼ੋ, ਜਿੱਦਾਂ ਤੁਸੀਂ ਸਾਰੇ ਦੇਖ ਰਹੇ ਹੋ ਕਿ ਇਹ ਬੋਰਡ ਤੇ ਜਦੋਂ ਤੁਸੀਂ ਲਿਖਿਆ ਹੁੰਦਾ, ਤੁਸੀਂ ਸਾਨੂੰ ਕਹਿੰਦੇ ਆ ਵੀ ਬਹੁਤ ਚੰਗਾ ਲਿਖਿਆ, ਪਰ ਇਹਦਾ ਮੀਨਸ ਕੀ ਹੈ, ਅੱਜ ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾ ਪੁਆਇੰਟ ਹੈ, ਸਾਨੂੰ ਖੜੇ ਹੋ ਕੇ ਪਾਣੀ ਨਹੀਂ ਪੀਣਾ ਚਾਹੀਦਾ। ਤਾਂ ਇਹਦਾ ਸਾਇੰਟੀਫਿਕ ਲੌਜੀਕ ਕੀ ਹੈ ਵੀ ਜਦੋਂ ਅਸੀਂ ਖੜੇ ਹੋ ਕੇ ਪਾਣੀ ਪੀਂਦੇ ਆ, ਤਾਂ ਖੜੇ ਹੋ ਕੇ ਪਾਣੀ ਪੀਣ ਨਾਲ ਸਾਡਾ ਜਿੱਦਾਂ ਸਟੋਮਕ ਹੈ, ਸਟੋਮਕ ਦੇ ਵਿੱਚ ਖਾਣਾ ਜਾਂਦਾ ਹੈ ਔਰ ਲੱਤਾਂ ਨੂੰ ਸਰਕੂਲੇਸ਼ਨ ਉਦੋਂ ਘਟ ਜਾਂਦਾ ਹੈ, ਕਿਉਂਕਿ ਜਦੋਂ ਫੂਡ ਆਪਣੇ ਇਨਸਾਈਡ ਗਿਆ, ਆਪਣੇ ਸਟੋਮਕ ਨੂੰ, ਪੈਨਕ੍ਰੀਆਸ ਨੂੰ, ਲਿਵਰ ਨੂੰ, ਗਾਲ ਬਲੈਡਰ ਨੂੰ, ਇੰਟੈਸਟਾਈਨ ਨੂੰ, ਸਭ ਨੂੰ ਵਰਕ ਕਰਨਾ ਪੈਂਦਾ ਹੈ ਔਰ ਲੋਅਰ ਲਿੰਬ ਤੇ ਸਰਕੂਲੇਸ਼ਨ ਘਟ ਜਾਂਦਾ ਹੈ। ਇਸ ਕਰਕੇ ਖੜੇ ਹੋ ਕੇ ਪਾਣੀ ਨਹੀਂ ਪੀਣਾ ਚਾਹੀਦਾ, ਲੱਤਾਂ ਦਰਦ ਕਰਦੀਆਂ। ਦੂਜਾ, ਜਿੱਦਾਂ ਆਪਾਂ ਦੇਖਿਆ ਕਿ ਜੋੜਾਂ ਦੇ ਦਰਦਾਂ ਨੂੰ ਤੁਸੀਂ ਕਿਹਾ ਵੀ ਸਾਰੇ ਕਹਿ ਰਹੇ ਹੋ ਵੀ ਇਹ ਕਿਉਂ ਨਹੀਂ ਲੈਣਾ ਚਾਹੀਦੀਆਂ। ਜੋੜਾਂ ਦੇ ਦਰਦਾਂ ਦੇ ਮਰੀਜ਼ਾਂ ਨੂੰ ਖੱਟੀ ਤਲੀ ਚੀਜ਼ ਜਿਵੇਂ ਦਹੀਂ, ਲੱਸੀ, ਟਮਾਟਰ, ਨਿੰਬੂ, ਅਚਾਰ ਨਹੀਂ ਲੈਣਾ ਚਾਹੀਦਾ। ਇਹਦੇ ਨਾਲ ਤੁਹਾਡਾ ਪੀਐਚ ਲੈਵਲ ਵੱਧਦਾ ਦੋਸਤੋ, ਜੋੜਾਂ ਦੇ ਦਰਦਾਂ ਵਧਣ ਦਾ ਚਾਂਸ ਹੈਗਾ। ਕਿਉਂ? ਕਿਉਂਕਿ ਜਦੋਂ ਤੁਹਾਡਾ ਬਾਡੀ 'ਚ ਪੀਐਚ ਲੈਵਲ ਵੱਧ ਗਿਆ, ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਆ ਵਾਤ ਰੋਗ ਜਿਹਨੂੰ ਕਹਿੰਦੇ ਆ ਨਾ, ਅਗਰ ਉਹ ਵੱਧ ਗਿਆ ਤਾਂ ਪੀਐਚ ਲੈਵਲ ਦੀ ਜਿਹੜੀ ਮਾਤਰਾ ਹੁੰਦੀ ਹੈ 3.33 ਤੋਂ 3.45 ਹੁੰਦੀ ਹੈ। ਜਦੋਂ 3.3 ਤੇ ਡਾਊਨ ਆ ਗਿਆ ਤਾਂ ਜੋੜਾਂ ਦੇ ਦਰਦਾਂ ਵਧਣਗੀਆਂ ਦੋਸਤੋ। ਜੇ ਨਹੀਂ ਨਜ਼ਾਰਾ ਆਂਦਾ ਤਾਂ ਕੱਲ ਨੂੰ ਕੜ੍ਹੀ ਖਾ ਕੇ ਦੇਖ ਲਿਓ, ਤੁਹਾਨੂੰ ਨਜ਼ਾਰਾ ਪਤਾ ਲੱਗ ਜਾਏਗਾ। ਤੀਸਰੀ ਚੀਜ਼ ਹੈ ਦੋਸਤੋ, ਖਾਣ ਤੋਂ ਬਾਅਦ ਤਿੰਨੋਂ ਟਾਈਮ ਸੌਣਾ ਨਹੀਂ। ਕਿਉਂ ਨਹੀਂ ਸੌਣਾ ਚਾਹੀਦਾ? ਅਗਰ ਖਾਣਾ ਖਾਣ ਤੋਂ ਤੁਰੰਤ ਬਾਅਦ 5 ਤੋਂ 7 ਮਿੰਟ ਸਿਰਫ ਬੈਠਣਾ ਜਾਂ ਲੇਟ ਸਕਦੇ ਹੋ, ਉਸ ਤੋਂ ਬਾਅਦ ਵਾਕ ਕਰਨੀ ਚਾਹੀਦੀ ਹੈ ਦੋਸਤੋ। ਜਿਨ੍ਹਾਂ ਦਾ weight ਵੱਧਦਾ ਹੈਗਾ, ਭਾਰ ਜ਼ਿਆਦਾ ਵੱਧ ਰਿਹਾ, ਉਹ ਸਿਰਫ ਖਾਣਾ ਖਾਣ ਤੋਂ ਬਾਅਦ ਸਵੇਰ ਜਾਂ ਦੁਪਹਿਰ ਜਾਂ ਰਾਤ ਨੂੰ ਤੁਰੰਤ ਸੋ ਜਾਂਦੇ ਆ, ਉਹਦੇ ਨਾਲ weight ਸਾਡਾ ਜਿਹੜਾ ਹੈ ਉਹ ਇਨਕਰੀਜ਼ ਹੋਣ ਦੇ ਚਾਂਸ ਹੈ। ਚੌਥਾ ਜਿਹੜਾ ਦੋਸਤੋ ਹੈ, ਐਸਿਡ ਦੀਆਂ ਬਿਮਾਰੀਆਂ ਨੂੰ ਮਿੱਠਾ ਸੋਡਾ। ਤੁਸੀਂ ਸਾਰੇ ਕਹਿੰਦੇ ਹੋ, ਡਾਕਟਰ ਸਾਹਿਬ ਚੁੰਡੀ ਮਿੱਠੇ ਸੋਡੇ ਦੀ ਲੈਣੀ, ਚੁੰਡੀ ਮਿੱਠੇ ਸੋਡੇ ਦਾ ਕਾਰਨ ਕੀ ਹੈ? ਮੈਂ ਅੱਜ ਤੁਹਾਨੂੰ ਦੱਸਦਾ ਪੇਸ਼ੈਂਟ ਕਿ ਮਿੱਠਾ ਸੋਡਾ ਇੱਕ ਪਿਓਰਲੀ ਅਲਕਲਾਈਨ ਹੈ, ਜੋ ਸੋਡੀਅਮ ਬਾਈਕਾਰਬੋਨੇਟ ਹੈਗਾ, ਇਹ ਮਿੱਠਾ ਸੋਡਾ ਇੱਕ ਪਿਓਰ ਅਲਕਲਾਈਨ ਹੈ। ਔਰ ਸਾਡੇ ਜਿੰਨੇ ਵੀ ਜੂਸਿਸ ਹੁੰਦੇ ਆ, ਪੈਨਕ੍ਰੀਆਸ ਚੋਂ ਨਿਕਲਦੇ ਆ, ਗਾਲ ਬਲੈਡਰ ਚੋਂ ਨਿਕਲਦੇ ਆ, ਬਾਈਲ ਸਾਲਟ ਨਿਕਲਦਾ ਹੈ, ਤਾਂ ਸਾਰੇ ਭੋਜਨ ਨੂੰ ਪਚਾਉਣ ਲਈ ਜਿਹੜੇ ਜੂਸਿਸ ਨਿਕਲਦੇ ਆ, ਉਹ ਸਾਰੇ ਅਲਕਲਾਈਨ ਹੁੰਦੇ ਆ। ਆਪਾਂ ਸਵੇਰ ਤੋਂ ਲੈ ਕੇ ਰਾਤ ਤੱਕ ਜੋ ਖਾਂਦੇ ਆ, ਦੁੱਧ, ਦਹੀਂ, ਪਨੀਰ, ਮੱਖਣ, ਘਿਓ, ਰੋਟੀ, ਚਾਹ, ਖੰਡ, ਸਾਰੀ ਚੀਜ਼ਾਂ 'ਚ ਐਸਿਡਿਕ ਹੈ। ਸਿਰਫ ਨਾਰੀਅਲ ਪਾਣੀ ਔਰ ਬੇਕਿੰਗ ਸੋਡਾ ਦੋਸਤੋ ਜਿਹੜਾ ਹੈਗਾ, ਉਹ ਸਿਰਫ ਤੇ ਸਿਰਫ ਅਲਕਲਾਈਨ ਹੈ। ਸਾਡੀ ਬਾਡੀ ਨੂੰ ਅਲਕਲਾਈਨ ਚੀਜ਼ਾਂ ਚਾਹੀਦੀਆਂ ਹੁੰਦੀਆਂ। ਇਸ ਲਈ ਕੋਈ ਕਹੂਗਾ ਜੀ ਮੈਨੂੰ ਲੂਜ਼ ਮੋਸ਼ਨ ਲੱਗ ਜਾਣਗੇ। ਨਹੀਂ ਦੋਸਤੋ, ਲੂਜ਼ ਮੋਸ਼ਨ ਨਹੀਂ ਲੱਗਦੇ। ਕਿਉਂ ਨਹੀਂ ਲੱਗਦੇ? ਕਿਉਂਕਿ ਪੁਰਾਣੇ ਜ਼ਮਾਨੇ 'ਚ ਸਾਡੀਆਂ ਮਾਵਾਂ ਭੈਣਾਂ ਸੀਗੀਆਂ, ਉਹ ਹਰ ਹਫਤੇ ਬਾਅਦ ਇੱਕ ਚਮਚਾ ਤੱਕ ਲੈਂਦੀਆਂ ਸੀ। ਉਹ ਇੱਕ ਵਾਰੀ ਪੇਟ ਸਾਫ਼ ਹੁੰਦਾ ਸੀ, ਬਾਅਦ 'ਚ ਠੀਕ। ਇੱਕ ਚੁੰਡੀ ਜਾਂ ਦੋ ਚੁੰਡੀ ਲੈਣ ਨਾਲ ਕੁਝ ਨਹੀਂ ਹੁੰਦਾ, ਸਗੋਂ ਪੇਟ ਤੁਹਾਡਾ ਠੀਕ ਰਹੇਗਾ। ਅਗਲਾ ਪੰਜਵਾਂ ਜਿਹੜੀਆਂ ਚੀਜ਼ਾਂ, ਜਿਹਨੂੰ ਸਰਵਾਈਕਲ ਹੈ। ਹੁਣ ਅਗਲਾ ਪੇਸ਼ੈਂਟ ਆਂਦਾ ਜੀ, ਜਿੱਦਾਂ ਤੁਸੀਂ ਸਾਰੇ ਮੈਨੂੰ ਪੁੱਛ ਰਹੇ, ਡਾਕਟਰ ਸਾਹਿਬ ਐਂ ਐਂ ਕਰ ਲਈਏ। ਹੁਣ ਜਿਹਨੂੰ ਸਰਵਾਈਕਲ ਦੀ ਪ੍ਰੋਬਲਮ ਹੁੰਦੀ, ਉਹ ਸਵੇਰੇ ਐਂ ਐਂ ਖਿੱਚ ਤੇ ਜ਼ਬਰਦਸਤੀ ਕਰਦੇ ਆ, ਇਹਦੇ ਨਾਲ ਪ੍ਰੋਬਲਮ ਵੱਧ ਸਕਦੀ ਹੈਗੀ ਹੈ। ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈਗੀ, ਉਹਨਾਂ ਨੂੰ ਚੱਕਰ ਤੱਕ ਆ ਸਕਦੇ ਆ। ਅਗਰ ਐਕਸਰਸਾਈਜ਼ ਕਰਨੀ ਹੁੰਦੀ ਹੈ ਤਾਂ ਬਹੁਤ ਸਲੋ ਸਲੋ ਮਾਤਰਾ 'ਚ ਕਰਨੀ ਹੁੰਦੀ। ਦੇਖੋ।
ਉਹ ਐਕਸਰਸਾਈਜ਼ ਨਹੀਂ, ਉਹ ਸਟ੍ਰੈਚਿੰਗ ਦੇਣਾ ਹੁੰਦਾ ਔਰ ਰੋਕ ਕੇ ਰੱਖਣਾ। ਇਸੇ ਤਰ੍ਹਾਂ ਦੂਜੇ ਪਾਸੇ ਦੇਖ ਕੇ ਸਟ੍ਰੈਚ ਕਰਕੇ ਰੋਕ ਕੇ ਰੱਖਣਾ। ਮੇਰੇ ਦੋਸਤੋ, ਤੁਸੀਂ ਸਾਰੇ ਪੁੱਛਦੇ ਹੋ ਜੀ ਐਕਸਰਸਾਈਜ਼ ਕਰਦਾ? ਹਾਂ ਕਰਦਾ ਹਾਂ, ਤੇਜ਼ ਤੇਜ਼ ਘੁਮਾਉਂਦੇ ਆ, ਜਿਹੜੇ ਕਿ ਬਹੁਤ ਜ਼ਿਆਦਾ ਰੋਂਗ ਹੈਗੇ ਆ ਦੋਸਤੋ। ਅਗਲਾ ਰੀਜ਼ਨ ਆ ਗਿਆ, ਕਮਰ ਦਰਦ ਵਾਲੇ ਨੂੰ ਅੱਗੇ ਨਹੀਂ ਝੁਕਣਾ। ਕਿਉਂ ਨਹੀਂ ਝੁਕਣਾ ਚਾਹੀਦਾ? ਹੁਣ ਆ ਕੇ ਡਾਕਟਰ ਤਾਂ ਦੇਖਦੇ ਹੀ ਐਦਾਂ ਮੋੜ ਕੇ ਆ। ਸੋ ਅੱਗੇ ਨੂੰ ਅਗਰ ਅਸੀਂ ਬੈਂਡ ਹੁੰਨੇ ਆ ਤਾਂ ਬੈਕ ਸਾਈਡ ਤੇ ਜਿਹੜੀਆਂ ਹੈਗੀਆਂ ਨਰਵਜ਼ ਹੈਗੀਆਂ, ਜਿੱਦਾਂ ਹੁਣੇ ਤੁਸੀਂ ਟ੍ਰੀਟਮੈਂਟ ਲਿਆ neurotherapy ਦਾ, ਟ੍ਰੀਟਮੈਂਟ ਲੈਣ ਤੋਂ ਤੁਰੰਤ ਬਾਅਦ ਅਸੀਂ ਕਹਿੰਦੇ ਵੀ ਪਾਸਾ ਲੈ ਕੇ ਉੱਠੋ। ਜੇ ਸਿੱਧੇ ਉੱਠਦੇ ਆ ਤਾਂ ਵੀ ਜਰਕ ਲੱਗਦਾ। ਜੇ ਅਸੀਂ ਐ ਬੈਂਡ ਹੁੰਦੇ ਆ, ਤੁਸੀਂ ਫਿਰ ਇਹਦਾ ਮਤਲਬ ਬੈਂਡ ਨਹੀਂ ਹੋਣਾ? ਨਹੀਂ, ਬੈਂਡ ਜ਼ਰੂਰ ਹੋਣਾ। ਬੈਂਡ ਕਿਵੇਂ ਹੋਣਾ ਹੈਗਾ? ਲੱਤਾਂ ਨੂੰ ਮੋੜ ਕੇ ਐਦਾਂ, ਚਾਹੇ 50 ਕਿਲੋ ਭਾਰ ਚੱਕੋ, ਐਦਾਂ ਥੋੜਾ ਜਿਹਾ ਅੱਗੇ ਪਿੱਛੇ ਕਰ ਲਓ, ਐਦਾਂ ਕਰਕੇ ਵੇਟ ਚੱਕੋ, ਨਾ ਕਿ ਐਦਾਂ ਬੈਂਡ ਹੋ ਗਏ। ਐਦਾਂ ਨਾਲ ਲੋਅਰ ਬੈਕ ਤੇ ਜਰਕ ਲੱਗ ਸਕਦਾ ਹੈ ਦੋਸਤੋ, ਇਹਦੇ ਨਾਲ ਪੇਨ ਜ਼ਿਆਦਾ ਹੋ ਸਕਦੀ ਹੈਗੀ ਹੈ। ਸੱਤਵਾਂ ਚੀਜ਼ ਹੈ, ਜਿਹਨੂੰ ਨੀਂਦ ਦੀ ਸਮੱਸਿਆ, ਸਾਰੇ ਕਹਿੰਦੇ ਜੀ ਨੀਂਦ ਨਹੀਂ ਆਉਂਦੀ। ਨੀਂਦ ਕਿਉਂ ਆਣੀ ਹੈ ਜਦੋਂ ਆਪਾਂ ਰਾਤ ਨੂੰ ਫੋਨ ਚਲਾ ਲੈਂਦੇ 10-10 ਵਜੇ ਤੱਕ? ਇਹਦੇ ਨਾਲ ਸਿੱਧਾ ਪਿਟਿਊਟਰੀ ਗਲੈਂਡ ਤੇ ਇਫੈਕਟ ਪੈਂਦਾ। ਤਾਂ ਸਵੇਰੇ 9 ਤੋਂ ਰਾਤੀ 9 ਤੱਕ ਫੋਨ ਦੇਖ ਸਕਦੇ ਹੋ। ਰਾਤ ਨੂੰ 9 ਵਜੇ ਤੋਂ ਬਾਅਦ ਸਵੇਰੇ 9 ਵਜੇ ਤੱਕ ਅਗਰ ਫੋਨ ਨਾ ਦੇਖਿਆ ਤਾਂ ਤੁਹਾਡੀ ਜ਼ਿੰਦਗੀ ਜਿਹੜਾ 360 ਡਿਗਰੀ ਐਂਗਲ ਚੇਂਜ ਹੋ ਜਾਏਗਾ, ਭਾਵ ਆਈਸਾਈਟ ਨਹੀਂ ਵੀਕ ਹੋਏਗੀ, ਬ੍ਰੇਨ ਦੇ ਸੈੱਲ ਸ਼ਾਂਤ ਰਹਿਣਗੇ, ਤੁਸੀਂ ਬਹੁਤ ਅੱਛਾ ਫੀਲ ਕਰੋਗੇ। ਅਗਰ ਸਵੇਰੇ ਉੱਠਣ ਸਾਰ ਆਪਾਂ ਫੋਨ ਚੱਕਦੇ ਹਾਂ, ਵੈਰੀ ਬੈਡ ਹੈਬਿਟ ਹੈ ਦੋਸਤੋ। ਜਿਸ ਸਮੇਂ ਸਾਨੂੰ ਬਾਹਰ ਆਕਸੀਜਨ ਲੈਣੀ ਚਾਹੀਦੀ ਹੈ, ਜਿਸ ਸਮੇਂ ਸਾਨੂੰ ਯੋਗਾ, ਐਕਸਰਸਾਈਜ਼, ਉਸ ਪਰਮਪਿਤਾ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ, ਉਸ ਸਮੇਂ ਅਸੀਂ ਫੋਨ ਤੇ ਕੱਢ ਦਿੰਨੇ ਆ ਤਾਂ ਸਾਡੀ ਐਨਰਜੀ ਜਿਹੜੀ ਹੈਗੀ ਆ ਉਹ ਸਾਰੀ ਚੇਂਜ ਹੋ ਜਾਂਦੀ ਆ, ਪੋਜ਼ਿਟਿਵ ਮਾਈਂਡ ਦੀ ਜਗ੍ਹਾ ਤੇ ਨੈਗੇਟਿਵ ਹੋ ਜਾਂਦੀ ਹੈ। ਫੋਰ ਐਗਜ਼ਾਮਪਲ, ਸਵੇਰੇ ਉੱਠਦੇ ਆ, ਉੱਠਣ ਸਾਰ ਅਸੀਂ ਦੇਖਿਆ ਉੱਥੇ ਬੰਬ ਧਮਾਕਾ ਹੋ ਗਿਆ, ਉੱਥੇ ਆ ਹੋ ਗਿਆ, ਸਾਡੇ ਦਿਮਾਗ 'ਚ ਇੱਥੇ ਤਾਂ ਕੁਛ ਨਹੀਂ, ਕੁਛ ਨਹੀਂ ਇੰਡੀਆ 'ਚ। ਆਪਾਂ ਉਲਟਾ ਨੈਗੇਟਿਵ ਸੋਚਦੇ ਹਾਂ, ਜਦ ਕਿ ਜਿੰਨਾ ਵਧੀਆ ਸਾਡਾ ਮੁਲਕ ਹੈਗਾ ਇੰਡੀਆ 'ਚ, ਉਹਦੇ ਵਰਗਾ ਪੂਰੀ ਦੁਨੀਆ 'ਚ ਨਹੀਂ ਹੈਗਾ। ਸੋ ਕਹਿਣ ਤੋਂ ਭਾਵ ਆਪਾਂ ਨੂੰ ਪੋਜ਼ਿਟਿਵ ਚੀਜ਼ਾਂ ਲੈਣੀਆਂ ਚਾਹੀਦੀਆਂ, ਨੈਗੇਟਿਵ ਚੀਜ਼ਾਂ ਫੋਨ ਦੇ ਵਿੱਚੋਂ ਆਪਾਂ ਨੂੰ ਸਵੇਰੇ ਸਵੇਰੇ ਨਹੀਂ ਲੈਣੀਆਂ ਚਾਹੀਦੀਆਂ। ਅੱਠਵੀਂ ਚੀਜ਼ ਆ ਗਈ, ਕਹਿੰਦੇ ਡਾਕਟਰ ਸਾਹਿਬ ਤੁਸੀਂ ਅਨਾਨਾਸ ਖਾਣ ਲਈ ਕਿਹਾ, ਅਨਾਨਾਸ ਦੂਜਾ ਨਹੀਂ ਖਾਣਾ, ਇੱਥੇ ਮੈਂ ਲਿਖਿਆ ਰਾਣੀ ਪਾਈਨਐਪਲ ਲੈਣਾ। ਰਾਣੀ ਪਾਈਨਐਪਲ 'ਚ ਬੋਰੇਨੀਅਮ ਹੁੰਦਾ ਜਿਹੜੇ ਕਿ ਗੋਡਿਆਂ ਦੀ ਗਰੀਸ ਬਣਾਉਣ 'ਚ ਹੈਲਪ ਕਰਦਾ। ਅਗਲਾ ਜਿਹੜਾ ਨੌਵਾਂ ਕਾਰਨ ਹੈਗਾ ਕਿ ਸਾਨੂੰ ਅਨਾਰ ਮਹਿੰਗਾ ਬਹੁਤ ਹੈ, ਅੱਜ ਕੱਲ੍ਹ ਤਾਂ ਸੀਜ਼ਨ ਸਸਤਾ ਹੋਇਆ ਵਾ, ਜਿੱਦਾਂ ਦਸੰਬਰ ਚੱਲ ਰਿਹਾ, ਸਸਤਾ ਸੀਜ਼ਨ, ਮਤਲਬ ਸਸਤੇ ਅਨਾਰ ਹੈ। ਇਹ ਸਾਨੂੰ ਪੇਟ ਵਾਸਤੇ ਇੰਨਾ ਸ਼ਾਨਦਾਰ ਹੈ, ਅਗਰ ਲੂਜ਼ ਮੋਸ਼ਨ ਹੈ ਤਾਂ ਸਾਨੂੰ ਉਹਨੂੰ ਰੋਕਦਾ, ਅਗਰ ਕਬਜ਼ੀ ਹੈ ਤਾਂ ਉਹਨੂੰ ਖੋਲਦਾ। ਸਭ ਤੋਂ ਜ਼ਿਆਦਾ ਇਹਦੇ ਵਿੱਚ ਜ਼ਿੰਕ ਹੈ, ਆਇਰਨ ਹੈ ਔਰ ਪੋਟਾਸ਼ੀਅਮ ਹੈ, ਮੈਗਨੀਸ਼ੀਅਮ ਹੈ, ਮਿਨਰਲਸ ਹੈ, ਫਾਈਟੋਨਿਊਟ੍ਰੀਐਂਟਸ ਹੈ, ਭਾਵ ਰੋਗਾਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਂਦਾ ਹੈਗਾ। ਅੱਗੇ 10ਵਾਂ ਸਾਲ, 40 ਸਾਲ ਤੋਂ ਬਾਅਦ, ਮੈਂ ਦੋਸਤੋ ਅੱਜ ਤੁਹਾਨੂੰ ਕਹਿਣਾ ਚਾਹੁੰਦਾ, 40 ਸਾਲ ਤੋਂ ਬਾਅਦ ਦੋਸਤੋ ਅਗਰ ਤੁਸੀਂ ਲੰਬਾ ਜੀਣਾ ਚਾਹੁੰਦੇ ਹੋ ਤਾਂ ਵਿਟਾਮਿਨ B12, D3 ਜ਼ਰੂਰ ਚੈੱਕ ਕਰਾਇਓ, ਕਿਉਂਕਿ ਆਉਣ ਵਾਲੇ ਸਮੇਂ 'ਚ ਇੱਕ ਮਹਾਮਾਰੀ ਹੋ ਸਕਦੀ ਹੈ। ਜਿੱਦਾਂ ਕਿਸੇ ਨੇ ਨਹੀਂ ਸੋਚਿਆ ਸੀ ਕਿ ਕੋਵਿਡ ਹੋਏਗਾ ਔਰ ਹੋਇਆ ਤਾਂ ਦੇਖਿਆ, ਕਿਉਂਕਿ ਜ਼ਿਆਦਾਤਰ ਜੀਵਨ ਜਿਹੜੇ ਨਿਊਕਲੀਅਰ ਫੈਮਲੀਆਂ ਰਹਿ ਗਈਆਂ, ਇਕੱਲੇ ਇਕੱਲੇ ਰਹਿ ਜਾਂਦੇ ਆ ਬੱਚੇ, ਮਾਂ-ਬਾਪ ਫੋਨ ਤੇ ਲੱਗੇ ਰਹਿੰਦੇ ਆ, ਬਾਹਰਲਾ ਵਿਟਾਮਿਨ D3 ਲੈਣਾ ਭੁੱਲ ਗਿਆ। ਤਾਂ ਇਹਦੇ ਨਾਲ ਸਾਨੂੰ ਜਿਹੜੀਆਂ ਹੈਗੀਆਂ ਪ੍ਰੋਬਲਮਸ ਖੜੀਆਂ ਹੋ ਸਕਦੀਆਂ। ਸਾਨੂੰ ਇਹ ਤੋਂ ਬਚਣ ਲਈ, ਆਉਣ ਵਾਲੀ ਮਹਾਮਾਰੀ ਹੋ ਸਕਦੀ ਹੈ, ਸਾਨੂੰ 45 ਸਾਲ ਤੋਂ ਬਾਅਦ ਵਿਟਾਮਿਨ D3, vitamin B12 check ਕਰਾਉਂਦੇ ਰਹਿਣਾ ਚਾਹੀਦਾ। ਅਗਰ ਘੱਟ ਆਂਦਾ ਤਾਂ ਉਸ ਦੀ ਸੇਵਨ ਜ਼ਰੂਰ ਕਰਨੀ ਚਾਹੀਦੀ ਹੈ। ਵੈਸੇ ਵੀ 40 ਸਾਲ ਤੋਂ ਬਾਅਦ ਹੈ, ਮਹਿਲਾਵਾਂ ਨੂੰ ਸਪੈਸ਼ਲੀ ਲੈਣਾ ਚਾਹੀਦਾ, ਕਿਉਂਕਿ ਉਹਨਾਂ ਦੇ ਬਲੱਡ ਦੇ ਰਾਹੀਂ ਹਰ ਮਹੀਨੇ ਕੈਲਸ਼ੀਅਮ ਨਿਕਲਦਾ ਹੈ ਔਰ ਆਪਾਂ ਲੈਂਦੇ ਨਹੀਂ। ਫਿਰ ਲੱਤਾਂ ਦੇ ਗੋਡੇ ਵਿੰਗੇ ਹੋਣ ਲੱਗ ਜਾਂਦੇ। ਗੋਡੇ ਦਰਦ ਦਾ ਕਾਰਨ ਹੈਗਾ D3 ਦੀ ਕਮੀ, ਕੈਲਸ਼ੀਅਮ ਦੀ ਕਮੀ। ਔਰ ਵਿਟਾਮਿਨ B12 ਜਿਹੜਾ ਹੈਗਾ ਬ੍ਰੇਨ ਵਾਸਤੇ ਵੀ ਗੁੱਡ ਹੈ। ਸਾਨੂੰ ਸਿੰਪਲ ਤੋਂ ਸਿੰਪਲ ਸਸਤੀ ਗੋਲੀ ਦਾ ਪਤਾ ਆ ਜਾਂਦਾ, ਮੈਂ ਨਾਂ ਨਹੀਂ ਲਵਾਂਗਾ। ਕਿਉਂ? ਕਿਉਂਕਿ ਉਹ ਕਹਿੰਦੇ ਅੰਗਰੇਜ਼ੀ ਦਾ ਪ੍ਰਚਾਰ ਕਰਦਾ, ਪਰ ਜਿਹੜੀ ਚੀਜ਼ ਈਜ਼ੀਲੀ ਸਸਤੀ ਮਿਲਦੀ ਹੈ ਤਾਂ ਸਾਨੂੰ ਲੈਣਾ ਚਾਹੀਦਾ। ਮੈਂ ਦੱਸ ਦਿੰਦਾ, ਨਿਊਰੋਬਿਨ ਫੋਰਟ, ਇਹ ਗੋਲੀ ਜੇ ਆਪਾਂ ਨੂੰ ਸੇਵਨ ਕਰਦੇ ਰਹਿਣਾ ਚਾਹੀਦਾ। ਅੱਗੇ ਬਹੁਤ ਸਾਰੀਆਂ ਤਕਲੀਫਾਂ ਜਿਹੜੀਆਂ ਲੰਬੇ ਸਾਹ ਲੈਣ ਨਾਲ ਨਹੀਂ ਆਉਂਦੀਆਂ। ਕਹਿੰਦੇ ਦੋਸਤੋ, ਕੁਕੂਰ, ਜਿਹਨੂੰ ਕੁੱਤਾ ਕਹਿੰਦੇ ਹੈਗੇ ਆ, ਡੌਗ ਕਹਿੰਦੇ ਆ, ਉਹ ਲੰਬੇ ਲੰਬੇ ਸਾਹ ਲੈਂਦਾ, ਆਪਣਾ ਜੀਵਨ ਜਲਦੀ ਖਤਮ ਕਰ ਲੈਂਦਾ। ਆਪਾਂ ਕਹਿੰਦੇ ਸਾਹ ਤਾਂ ਉਨੇ ਹੀ ਮਿਲਨੇ ਆ ਜਿੰਨੇ ਪ੍ਰਮਾਤਮਾ ਨੇ ਦਿੱਤੇ ਆ। ਨਹੀਂ, ਇੱਕ ਦਿਨ ਤੁਸੀਂ ਬੈਠ ਕੇ ਲੰਬੇ ਸਾਹ ਲੈ ਕੇ ਦੇਖੋ। ਜਦੋਂ ਤੁਹਾਨੂੰ ਧਿਆਨ ਆਉਂਦਾ, ਲੰਬੇ ਸਾਹ ਲਓ, ਤੁਹਾਨੂੰ ਆਕਸੀਜਨ ਲੈਵਲ ਅੰਦਰ ਜਾਏਗੀ, ਲੰਗਸ ਦੀ ਕੈਪੈਸਿਟੀ ਵਧੇਗੀ, ਤੁਹਾਨੂੰ ਜਲਦੀ ਜ਼ੁਕਾਮ ਰੇਸ਼ਾ ਨਹੀਂ ਹੋਏਗਾ। ਬਹੁਤ ਸਾਰੀਆਂ ਬਿਮਾਰੀਆਂ, ਕਿਉਂਕਿ ਬਲੱਡ ਹੈ, ਬਲੱਡ ਦੇ ਵਿੱਚ ਆਇਰਨ ਹੈ, ਆਇਰਨ ਆਕਸੀਜਨ ਲੈ ਕੇ ਸਾਰੇ ਸਰੀਰ ਤੱਕ ਪਹੁੰਚਦਾ ਹੈਗਾ। ਸੋ ਇਸ ਨੂੰ ਦੂਰ ਕਰਨ ਲਈ ਸਾਨੂੰ ਲੰਬੇ ਸਾਹ ਲੈਣ ਨਾਲ ਲੰਬਾ ਜੀਵਨ ਮਿਲਦਾ ਹੈ। ਅੱਗੇ ਲਿਖਿਆ, ਡਾਕਟਰ ਸਾਹਿਬ ਕਹਿੰਦੇ ਸ਼ੂਗਰ ਤੇ ਮੰਡੂਕ ਆਸਨ ਜਿਹੜਾ ਹੈ, ਸ਼ੂਗਰ ਲਈ ਮੰਡੂਕ ਆਸਨ ਮੈਂ ਹੁਣੇ ਤੁਹਾਨੂੰ ਦੱਸਦਾ ਕਿਸ ਤਰ੍ਹਾਂ ਕਰਾਂਗੇ ਤਾਂ ਆਪਾਂ ਨੂੰ ਜ਼ਿਆਦਾ ਲਾਭਕਾਰੀ ਹੈਗਾ। ਔਰ ਤਾੜ ਆਸਨ ਕਮਰ ਦਰਦ ਲਈ। ਤਾੜ ਆਸਨ ਇਹ ਵਾਲਾ ਆਸਨ ਹੈਗਾ ਦੋਸਤੋ, ਐਦਾਂ ਕਰਕੇ ਉੱਪਰ ਨੂੰ ਖਿੱਚਣਾ। ਇਹ ਤਾੜ ਵਾਲਾ ਆਸਨ ਹੈਗਾ, ਅੱਡੀਆਂ ਨੂੰ ਖਿੱਚ ਕੇ ਸਾਹ ਲੰਬਾ ਖਿੱਚ ਕੇ ਉੱਪਰ ਰੋਕ ਕੇ ਰੱਖਣਾ। ਇਹ ਤਾੜ ਆਸਨ ਹੈ ਦੋਸਤੋ, ਇਹ ਕਮਰ ਦਰਦ ਵਾਸਤੇ। ਮੰਡੂਕ ਆਸਨ ਮੈਂ ਤੁਹਾਨੂੰ ਹੁਣੇ ਦੱਸਦਾ। ਬੈਲਟ ਨਹੀਂ ਲੱਗੀ ਹੋਣੀ ਚਾਹੀਦੀ, ਘਰੇ ਆਰਾਮ ਦੇ ਵਿੱਚ ਤੁਸੀਂ ਬੈਠੇ ਹੈਗੇ ਹੋ, ਆਪਣੇ ਪੇਟ ਤੋਂ, ਨੇਵਲ ਤੋਂ ਥੱਲੇ ਮੁੱਠੀ ਰੱਖਣੀ ਹੈਗੀ ਆ ਔਰ ਇਸ ਤਰ੍ਹਾਂ ਲੇਟ ਜਾਣਾ। ਅਗਰ ਤੁਹਾਨੂੰ ਲੱਗਦਾ ਹੈ ਚੁੱਭਦੀ ਹੈ, ਇਸ ਤਰ੍ਹਾਂ ਵੀ ਲੇਟ ਸਕਦੇ ਹੋ। ਇਹ ਮੰਡੂਕ ਆਸਨ ਹੈ। ਮੈਂ ਤੁਹਾਡਾ ਆਪਣਾ ਨਿਊਰੋਥੈਰੇਪਿਸਟ Mukesh Kochar. ਅੱਜ ਹਰ ਰੋਜ਼ ਤੁਸੀਂ ਸਾਰੇ ਪੁੱਛਦੇ ਸੀ ਕਿ ਇਹਨਾਂ ਦੀ ਡਿਟੇਲ ਸਮਝਾਓ, ਮੈਨੂੰ ਟਾਈਮ ਨਹੀਂ ਮਿਲਦਾ ਸੀ। ਅੱਜ ਮੈਨੂੰ ਟਾਈਮ ਮਿਲਿਆ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦੇ ਕੀ ਕੀ ਲਾਭ ਹੈਗੇ। ਨਮਸਕਾਰ।